ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਅੰਗਰੇਜ਼ ਸਿੰਘ ਗੂਰਾ ਮੱਤਾ ਹਲਕਾ ਜੈਤੋ ਜ਼ਿਲ੍ਹਾ ਫਰੀਦਕੋਟ ਅਸੀਂ ਲਗਾਤਾਰ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਧਰਮ ਕੋਰ ਰੰਧਾਵੇ ਜੋ ਕੈਂਪ ਲੱਗਿਆ ਹੋਇਆ ਹੈ ਹਰ ਪੀੜਤਾ ਵਾਸਤੇ ਇਹ ਘਟੋ ਘਟ ਇਹ ਕੈਂਪ ਨੂੰ ਅੱਜ 20 ਤੋਂ 25 ਦਿਨੋਂ ਜਿਹੜਾ ਹੋ ਚੱਲਿਆ ਅਸੀਂ ਹਰ ਇੱਕ ਹਰ ਪੀੜਤ ਦੇ ਘਰ ਤੱਕ ਪਹੁੰਚ ਕਰ ਰਹੇ ਹਾਂ ਕੈਂਪ ਵੱਲੋਂ ਟਾਡਾ ਆਪਣਾ ਕੈਂਪ ਇਸ ਦਾ ਨਾਮ ਹੈ ਅਸੀਂ ਹਰ ਉਸਪੀਡ ਤੱਕ ਜਾ ਰਹੇ ਹਾਂ ਜੋ ਇਸ ਹੜਾ ਦੀ ਮਾਰ ਹੀ ਆ ਗਿਆ ਨਾਲ ਉਹਦੇ ਸਾਡਾ ਪਰਪਸ ਜਿਹੜਾ ਹੈਗਾ ਅੱਜ ਅ ਪ੍ਰੈਸ ਕਾਨਫਰੰਸ ਕਰਨ ਦਾ ਅਸੀਂ ਉਹਨਾਂ ਕਿਸਾਨਾਂ ਨੂੰ ਮੈਸੇਜ ਕਰਨਾ ਲਾਉਣਾ ਚਾਹੁੰਦੇ ਆ ਤੁਹਾਡੇ ਮਾਧਵਰ ਜਿਹੜੇ ਕਿਸਾਨ ਭਰਾ ਜਿਹੜੇ ਠੇਕੇ ਤੇ ਪਹਿਲੀ ਲੈ ਕੇ ਵਾਹੁੰਦੇ ਸੀ ਜਾਂ ਛੋਟੀ ਪੈਲੀ ਸੀ ਰਾਚਣ ਦੀ ਕੋਈ ਕਮੀ ਨਹੀਂ ਰਹੀ ਇਸ ਏਰੀਆ 'ਚ ਚਾਰ ਦੀ ਕਮੀ ਨਹੀਂ ਰਹੀ ਕੈਂਪ ਵੱਲੋਂ ਜਿੰਨੀ ਸੌਦਾ ਹੋਈ ਨਹੀਂ ਭਾਈ ਅਸੀਂ ਚਾਹੁੰਦੇ ਆ ਕਿ ਉਹ ਕਿਸਾਨ ਆ ਜਿਹੜੇ ਵਾਂਝੇ ਰਹਿ ਗਏ ਨਾ ਤਾਂ ਉਹ ਲੈਣ ਚ ਲੱਗ ਸਕਦੇ ਆ ਨਾ ਉਹ ਮੰਗ ਸਕਦੇ ਆ ਨਾ ਉਹ ਲਿਸਟ 'ਚ ਲਿਖਾ ਸਕਦੇ ਆ ਅਸੀਂ ਤੁਹਾਡੇ ਮਾਦਮਰੀ ਦੱਸਣਾ ਚਾਹੁੰਦੇ ਵੀ ਸਾਡੇ ਆਪਣੇ ਕੈਂਪਾਂ ਤੁਸੀਂ ਸਾਨੂੰ ਗੁਪਤ ਮਿਲੋ ਅਸੀਂ ਤੁਹਾਡਾ ਜਿਹੜਾ ਘਰ ਦਾ ਪ੍ਰਬੰਧ ਆ ਚਾਹੇ ਤੁਹਾਡੇ ਕੋਲੇ ਕੋਠੇ ਚਾਹੇ ਕੋਈ ਕਾਰ ਆ ਪਰ ਅਸੀਂ ਉਸ ਹਾਲਾਤਾਂ ਨੂੰ ਸਮਝਦੇ ਹੋਏ ਵੀ ਅਸੀਂ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਆ ਤੁਹਾਡੇ ਆਪਣੇ ਕੈਂਪ ਵੱਲੋਂ ਜਿਹੜੇ ਲੋਕ ਹੈ ਘਰਾਂ ਚ ਬੈਠੇ ਆ ਵੀ ਉਹ ਸੰਗ ਦੇ ਮਾਰੇ ਸ਼ਰਮ ਦੇ ਮਾਰੇ ਮੰਗ ਨਹੀਂ ਰਹੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਸਾਡੇ ਨਾਲ ਕਨੈਕਟ ਕਰੋ ਅਸੀਂ ਨੰਬਰ ਵੀ ਮੈਂਸ਼ਨ ਕਰਾਂਗੇ ਇਸ ਵੀਡੀਓ ਰਾਈ ਤੇ ਜਿਹੜਾ ਅਗਲਾ ਜਿਹੜਾ ਅਜੰਡਾ ਹੈਗਾ ਉਹ ਇਹ ਹੈਗਾ ਵੀ ਇੱਥੇ ਸੰਗਤਾਂ ਜਿਹੜੀਆਂ ਜਿੰਨੀਆਂ ਵੀ ਕੈਂਪ ਰਾਹੀਂ ਸੇਵਾ ਨਿਭਾ ਰਹੀਆਂ ਬਹੁਤ ਸਾਰੀਆਂ ਸੰਗਤਾਂ ਸਾਡੇ ਨਾਲ ਕੰਬਲ ਲੈ ਕੇ ਤਰਪਾਲਾਂ ਲੈ ਕੇ ਕਰਨਾਲ ਤੋਂ ਆਏ ਆ ਬਾਈ ਹਰਿਆਣੇ ਤੋਂ ਚਾਰ ਦਾ ਵੱਡਾ ਟਰਾਲਾ ਲੈ ਕੇ ਆਏ ਆ ਇੰਨਾਂ ਦੀ ਬਹੁਤ ਵੱਡੀ ਟੀਮ ਆਈ ਹੈ ਤੇ ਅਲੱਗ-ਅਲੱਗ ਹਰ ਰੋਜ਼ ਇਸ ਕੈਂਪ ਦੇ ਵਿੱਚ ਲੋਕ ਆਪਣਾ ਜਿਹੜਾ ਦਿਸਵੰਦ ਹੈ ਉਹ ਲੈ ਕੇ ਆਉਂਦੇ ਆ ਸਾਡੇ ਵੱਲੋਂ ਜਿਹੜੀ ਟੀਮ ਜਾਂਦੀ ਹੈ ਭਾਈ ਸਾਹਿਬ ਭਾਈ ਅਮਰਪਾਲ ਦੀ ਟੀਮ ਘਰ-ਘਰ ਜਾਂਦੀ ਹੈ ਵੇਖੋ ਇੱਕ ਮੈਂ ਤੁਹਾਡੇ ਮਾਦਮ ਰਹੀਂ ਦੱਸ ਦਿਆਂ ਸੋਸ਼ਲ ਮੀਡੀਆ ਤੇ ਚਾਹੇ ਅਖਬਾਰਾਂ ਤੇ ਤੇ ਚਾਹੇ ਡਰਾਮੇਬਾਜ਼ੀ ਤੇ ਜਿਵੇਂ ਭਗਵੰਤ ਮਾਨ ਦੀ ਗੱਲ ਤੇ ਆਈ ਆਪਾਂ ਇਹ ਨਹੀਂ ਹੈ ਸਾਡੇ ਕੋਲੇ ਸਾਡੇ ਕੋਲੇ ਬਕਾਇਦਾ ਰਿਕਾਰਡ ਇਹ 30 ਪਿੰਡਾਂ ਦੇ ਅੰਦਰ ਕਿੰਨੇ ਡੰਗਰ ਹੈਗੇ ਆ ਕਿੰਨੇ ਬੱਚੇ ਆ ਕਿੰਨੀਆਂ ਔਰਤਾਂ ਕਿੰਨੀਆਂ ਬੱਕਰੀਆਂ ਕਿੰਨੇ ਕੁੱਤੇ ਹੈਗੇ ਆ ਕਿੰਨੀਆਂ ਬਿੱਲੀਆਂ ਆਈਆਂ ਸਾਰਾ ਰਿਕਾਰਡ ਆ ਸਾਡੇ ਕੋਲੇ ਈ ਪਿੰਡਾਂ ਦਾ ਮਤਲਬ ਆ ਜਿਹੜੇ ਗੋਦ ਲਿਆ ਉਹਨਾਂ ਚੁੱਲ੍ਹਿਆਂ ਤੱਕ ਉਹਨਾਂ ਨੂੰ ਚੁੱਲਿਆਂ ਨੂੰ ਤਪਾਉਣ ਤੱਕ ਦਾ ਜਿਹੜਾ ਸਾਡਾ ਇਹ ਏਜੰਡਾ ਹੈਗਾ ਇਹ ਲਗਾਤਾਰ ਭਾਈ ਸਾਹਿਬ ਭਾਈ ਅਮਰਤਪਾਲ ਦੀ ਟੀਮ ਵੱਲੋਂ ਚੱਲਦਾ ਰਿਹਾ ਤੇ ਚੱਲੂਗਾ ਅਸੀਂ ਆਉਣ ਵਾਲੇ ਸਮੇਂ 'ਚ ਜੇ ਸੰਗਤਾਂ ਦਾ ਸਹਿਯੋਗ ਮਿਲਦਾ ਰਿਹਾ ਅਸੀਂ ਚਾਹੁੰਦੇ ਆ ਕਿ ਆ ਜਿਹੜੇ ਖੇਤ ਹੈਗੇ ਆ ਜਿਨ੍ਹਾਂ ਦੇ ਰੇਤ ਚੜ੍ਹ ਗਈ ਹੈਗੀ ਆ ਉਹਨਾਂ ਨੂੰ ਹਰਿਆ ਭਰਿਆ ਕਰਨ ਵਾਸਤੇ ਡੀਜ਼ਲ ਦੇ ਪ੍ਰਬੰਧ ਵੀ ਕਰ ਰਹੇ ਆ ਕਣਕ ਦੇ ਬੀਜ ਦੇ ਪ੍ਰਬੰਧ ਵੀ ਕਰ ਰਹੇ ਆ ਉਹਨਾਂ ਦੀਆਂ ਕਣਕਾਂ ਬੀਜਣ ਦਾ ਸੀ ਜਿਹੜਾ ਹੈਗਾ ਉਪਰਾਲਾ ਕਰਾਂਗੇ ਦੂਜੀ ਤੀਜੀ ਜਿਹੜੀ ਅਗਲੀ ਗੱਲ ਹੈਗੀ ਆ ਜਿਹੜੇ ਲੋਕ ਵਾਰ-ਵਾਰ ਇਹ ਗੱਲ ਕਹਿੰਦੇ ਸੀ ਵੀ ਅੰਮ੍ਰਿਤਪਾਲ ਤਾਂ ਅੰਦਰ ਆ ਉਹ ਕੀ ਕਰ ਦੂਗਾ ਵੀ ਉਹ ਜਿਹੜਾ 5 ਕਰੋੜ ਰੁਪਇਆ 5 ਸਾਲ ਦਾ ਉਹਦਾ ਹੁੰਦਾ ਵੀ ਉਹ ਗੰਦ ਹੋ ਗਿਆ ਇਸ ਕਰਕੇ ਜਿਹੜਾ ਬੰਦਾ ਅਜ ਅੰਦਰ ਬੈਠ ਕੇ ਆਗਵਾਈ ਕਰਵਾ ਰਿਹਾ ਹੈ ਆ ਲੋਕਾਂ ਨੂੰ ਗੋਦ ਲੈ ਲਈ 21 ਕੈਂਪ ਚਲਾਏ ਆ ਹੜਪੀੜਤਾ ਵਾਸਤੇ ਭਾਈ ਸਾਹਿਬ ਭਾਈ ਅਮਰਤਪਾਲ ਦੀ ਟੀਮ ਨੇ ਆ 5 ਕਰੋੜ ਤਾਂ ਬਹੁਤ ਫਿੱਕਾ ਔਸ ਦੇ ਥੱਲੇ ਇਸ ਕਰਕੇ ਲੋਕਾਂ ਨੂੰ ਧਿਆਨ ਦੇਣ ਦੀ ਲੋੜ ਹੈਗੀ ਆ ਵੀ ਜਿਹੜਾ ਭਾਈ ਸਾਹਿਬ ਭਾਈ ਅਮਰਤਪਾਲ ਜੇਲ੍ਹਾਂਾਂ ਚੇ ਬੰਦ ਕਰੀ ਬੈਠੇ ਜੋ ਅੰਦਰ ਬੈਠ ਕੇ ਇੰਨੀ ਸੇਵਾ ਉਹਦੀ ਟੀਮ ਨਿਭਾ ਸਕਦੀ ਏ ਜੇ ਬਾਹਰ ਹੁੰਦਾ ਤਾਂ ਫਿਰ ਇਹ ਗੱਲ ਜਾਣੀ ਕਿੱਧਰ ਨੂੰ ਸੀ ਇਹ ਗੱਲ ਸਾਨੂੰ ਸਾਰੇ ਲੋਕਾਂ ਨੂੰ ਸਮਝਣੀ ਚਾਹੀਦੀ ਆ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਹੋਏ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ ਇਸ ਕਰਕੇ ਰੱਖੀ ਆ ਵੀ افਵਾਹਾਂ ਤੋਂ ਬਚੋ ਤੁਹਾਡੇ ਆਪਣੇ ਕੈਂਪ ਨਾਲ ਜੁੜੋ ਲੋੜ ਬੰਦ ਆ ਜਿਹੜਾ ਸਾਡੇ ਨਾਲ ਕਨੈਕਟ ਕਰੇ ਚਾਹੇ ਕਿਸਾਨ ਹੈ ਚਾਹੇ ਉਹ ਮਜ਼ਦੂਰ ਹੈ ਚਾਹੇ ਕਿਸੇ ਵੀ ਜਾਤ ਦਾ ਹੋਵੇ ਕਿਸੇ ਵੀ ਗੋਤ ਦਾ ਹੋਵੇ ਕਿਸੇ ਵੀ ਉਹ ਧਰਮ ਦਾ ਹੋਵੇ ਇਹ ਕੈਂਪ ਤਾਂ ਆ ਤੁਹਾਡਾ ਆਪਣਾ ਕੈਂਪ ਹੈ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਆਓ ਸਾਡੇ ਤੱਕ ਜਿਹੜਾ ਕਨੈਕਟ ਕਰਕੇ ਦਾਨ ਦੇਣ ਵਾਲੇ ਵੀ ਤੇ ਦਾਨ ਲੈਣ ਵਾਲੇ ਵੀ ਅਸੀਂ ਕਲਾਨੌਰ ਵੀ ਜਾਂਦੇ ਆ ਕਲਾਨੌਰ ਡੇਢ ਦੁਆਰ ਵੀ ਸਾਡਾ ਕੈਂਪ ਚੱਲਿਆ ਕਲਾਨੌਰ ਗੁਜਰਾ ਕੋਲੇ 300 ਪਸ਼ੂ ਆ ਮੈਂ ਅਸੀਂ ਆਪ ਖੁਦ ਸਾਡੀ ਟੀਮ ਪੜਤਾਲ ਕਰਕੇ ਆਈ ਸੀ ਉਹਨਾਂ ਕੋਲੇ ਜੋ ਚੀਜ਼ ਚਾਹੀਦੀ ਆ ਉਹ ਅਸੀਂ ਪਹੁੰਚਦੀ ਕਰਦੇ ਆ ਅੱਜ ਵੀ ਉਹਨਾਂ ਨੂੰ ਇੱਕ ਟਰਾਲਾ ਚਾਰ ਦਾ ਤੇ ਜੋਕਰ ਜਿਹੜੀ ਦਿੱਤੀ ਹੈਗੀ ਆ ਅਸੀਂ ਕਿਸੇ ਵੀ ਜਿਹੜਾ ਕੋਈ ਕੈਂਪ ਤੇ ਆਇਆ ਉਹਨਾਂ ਨੂੰ ਖਾਲੀ ਨਹੀਂ ਮੋੜਦੇ ਜਿੰਨੀ ਸਾਡੀ ਸਮਰੱਥਾ ਹੈ ਜਿੰਨਾ ਤੁਸੀਂ ਲੈ ਕੇ ਆਉਂਦੀ ਹੈ ਸੰਗਤ ਦਾ ਸਬੰਧ ਉਹ ਅਸੀਂ ਵੰਡਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ ਨੌਰ ਦੇ ਵੀ ਨੇੜੇ ਪਿੰਡ ਹੈਗੇ ਬਹੁਤ ਸਾਰੇ ਇੱਧਰਲੇ ਪਾਸੇ ਅਸੀਂ ਸਾਰੇ ਪਾਸੇ ਜਾਂਦੇ ਆ ਸਾਡੇ ਕੋਲੇ ਹੜ ਪੀੜਤ ਦਾ ਜਿਹੜਾ ਸ਼িকার ਹੋਇਆ ਵਿਅਕਤੀ ਹੈ ਕੋਈ ਵੀ ਆ ਸਕਦਾ ਹੈ ਜ਼ਰੂਰੀ ਨਹੀਂ ਉਹ 30 ਕਿਲੋ ਆ 30 ਪਿੰਡਾਂ ਦਾ ਹਿੱਸਾ ਹੈ ਚਾਹੇ ਉਹ 40 ਪਿੰਡਾਂ ਦੂਰ ਆ ਜੇ ਪਰ ਉਹ ਉਹ ਪੀੜਤ ਹੋਵੇ ਅਸੀਂ ਉਹਦੀ ਮਦਦ ਕਰਨ ਨੂੰ ਤਿਆਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ